ਤੁਹਾਡਾ ਆਧਾਰ ਕਾਰਡ ਤੁਹਾਨੂੰ ਭੇਜ ਸਕਦਾ ਹੈ ਜੇਲ੍ਹ। ਜੇ ਆਧਾਰ ਕਾਰਡ ਆ ਗਿਆ ਕਿਸੇ ਹੋਰ ਹੱਥਾਂ 'ਚ ਤਾਂ ਭੁਗਤਣਾ ਪੈ ਸਕਦਾ ਹੈ ਖਾਮਿਆਜ਼ਾ। ਇਸ ਰਿਪੋਰਟ ਦੇ ਵਿੱਚ ਜਾਣਦੇ ਹਾਂ ਕਿਵੇਂ ਕਰ ਸਕਦੇ ਹੋ ਆਪਣਾ ਬਚਾਅ। ਆਧਾਰ ਕਾਰਡ ਭਾਰਤ ਦੇ ਸਾਰੇ ਨਾਗਰਿਕਾਂ ਦੇ ਲਈ ਇੱਕ ਬਹੁਤ ਮਹੱਤਵਪੂਰਨ ਦਸਤਾਵੇਜ਼ ਹੈ। ਇਹ ਦਸਤਾਵੇਜ਼ ਤਸਦੀਕ ਦੇ ਲਈ ਕਈ ਥਾਵਾਂ ਤੇ ਵਰਤਿਆ ਜਾਂਦਾ ਹੈ, ਪਰ ਜੇਕਰ ਤੁਹਾਡਾ ਆਧਾਰ ਕਾਰਡ ਗੁੰਮ ਹੋ ਜਾਂਦਾ ਹੈ ਤਾਂ ਇਹ ਗਲਤ ਹੱਥਾਂ ਵਿੱਚ ਵੀ ਪਹੁੰਚ ਸਕਦਾ ਹੈ ਤੇ ਇਸ ਦੀ ਵਰਤੋਂ ਧੋਖਾਧੜੀ ਦੇ ਲਈ ਵੀ ਹੋ ਸਕਦੀ ਹੈ। ਆਧਾਰ ਦੇ ਬਾਇਓਮੈਟ੍ਰਿਕ ਡੇਟਾ ਦੀ ਦੁਰਵਰਤੋਂ ਧੋਖਾਧੜੀ ਵਾਲੇ ਵਿੱਤੀ ਲੈਣ ਦੇਣ ਯਾਨੀ ਟ੍ਰਾਂਜੈਕਸ਼ਨ, ਮੋਬਾਈਲ ਅਤੇ ਇੰਟਰਨੈਟ ਕਨੈਕਸ਼ਨ ਤੱਕ ਪਹੁੰਚ ਪ੍ਰਾਪਤ ਕਰਨ ਦੇ ਲਈ ਕੀਤੀ ਜਾ ਸਕਦੀ ਹੈ। ਇਸ ਦੀ ਵਰਤੋਂ ਪਛਾਣ ਦੀ ਚੋਰੀ ਕਰਨ ਦੇ ਲਈ ਵੀ ਕੀਤੀ ਜਾ ਸਕਦੀ ਹੈ। ਅਜਿਹੇ ਦੇ ਵਿੱਚ ਆਧਾਰ ਕਾਰਡ ਦੀ ਵਰਤੋਂ ਨੂੰ ਜਿਹੜੀ ਗਲਤ ਤਰੀਕੇ ਦੇ ਨਾਲ ਦੁਰਵਰਤੋਂ ਹੋ ਸਕਦੀ ਹੈ, ਉਸ ਨੂੰ ਰੋਕਣ ਦੇ ਲਈ Unique Identification Authority of India U I D A I ਵੱਲੋਂ ਆਧਾਰ ਕਾਰਡ ਨੂੰ ਲੌਕ ਕਰਨ ਦੀ ਸਹੂਲਤ ਦਿੱਤੀ ਗਈ ਹੈ। ਜਿਵੇਂ ਹੀ ਤੁਹਾਡਾ ਜੋ ਹੈ ਆਧਾਰ ਕਾਰਡ, ਤੁਹਾਡੇ ਕੋਲ ਆਪਣਾ ਆਧਾਰ ਕਾਰਡ ਹੁੰਦਾ ਹੈ, ਇਸ ਦੀ ਵਰਤੋਂ ਪ੍ਰਮਾਣਿਕਤਾ ਪ੍ਰਕਿਰਿਆ ਯਾਨੀ ਆਥੈਂਟੀਕੇਸ਼ਨ ਪ੍ਰੋਸੈਸ ਦੇ ਲਈ ਨਹੀਂ ਕੀਤੀ ਜਾ ਸਕਦੀ। ਤਾਂ ਆਧਾਰ ਕਾਰਡ ਨੂੰ ਲੌਕ ਕਰਕੇ ਨਾਗਰਿਕ ਘੁਟਾਲੇਬਾਜ਼ਾਂ ਨੂੰ ਆਧਾਰ ਕਾਰਡ ਦੀ ਵਰਤੋਂ ਬਾਇਓਮੈਟ੍ਰਿਕ ਜਨਸੰਖਿਆ ਅਤੇ O T P ਦੇ ਲਈ U I D ਯਾਨੀ ਯੂਨੀਕ I D token ਅਤੇ ਵਰਚੁਅਲ I D ਵਰਗੇ ਕਿਸੇ ਵੀ ਕਿਸਮ ਦੀ ਪ੍ਰਮਾਣਿਕਤਾ ਕਰਨ ਤੋਂ ਰੋਕ ਸਕਦੇ ਹਨ। ਜੇਕਰ ਤੁਹਾਡਾ ਜੋ ਆਧਾਰ ਕਾਰਡ, ਜੇਕਰ ਤੁਸੀਂ ਆਧਾਰ ਕਾਰਡ ਪ੍ਰਾਪਤ ਕਰਦੇ ਹੋ ਤਾਂ ਤੁਹਾਨੂੰ ਨਵਾਂ ਆਧਾਰ ਕਾਰਡ ਮਿਲਦਾ ਹੈ। ਇਸ ਲਈ ਤੁਸੀਂ U I D A I website ਜਾਂ ਫਿਰ ਐਮ ਆਧਾਰ ਐਪ ਰਾਹੀਂ ਵੀ ਆਪਣੀ U I D ਨੂੰ ਅਨਲੌਕ ਕਰ ਸਕਦੇ ਹੋ। U I D ਦੇ ਅਨਲੌਕ ਹੋਣ ਤੋਂ ਬਾਅਦ ਤੁਸੀਂ U I D, U I D token ਅਤੇ V I D ਦੀ ਵਰਤੋਂ ਕਰਕੇ ਪ੍ਰਮਾਣਿਕਤਾ ਮੁੜ ਸ਼ੁਰੂ ਕਰਨ ਦੇ ਯੋਗ ਹੋਵੋਗੇ। ਆਧਾਰ ਕਾਰਡ ਨੂੰ ਆਨਲਾਈਨ ਕਿਵੇਂ ਲੌਕ ਕਰਨਾ ਹੈ, ਤੁਹਾਨੂੰ ਹੁਣ ਅਸੀਂ ਦੱਸਾਂਗੇ ਸਟੈਪਸ ਰਾਹੀਂ। ਤੇ ਵੈਬਸਾਈਟ ਜਿਹੜੀ ਸਕਰੀਨ ਤੇ ਦਿਖਾਈ ਜਾ ਰਹੀ ਹੈ, ਸਭ ਤੋਂ ਪਹਿਲਾਂ U I D A I the website ਦੇ ਉੱਤੇ ਜਾਓ, ਇਸ ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਮਾਈ ਆਧਾਰ ਦੇ ਉੱਤੇ ਟੈਬ ਦੇ ਉੱਪਰ ਕਲਿੱਕ ਕਰੋ। ਤੁਹਾਨੂੰ ਸਕਰੀਨ ਦੇ ਉੱਪਰ ਅਸੀਂ ਇਹ ਵੀ ਦਿਖਾ ਰਹੇ ਹਾਂ, ਸਟੈਪਸ ਵੀ ਨਾਲ ਦੇ ਨਾਲ ਦਿਖਾ ਰਹੇ ਹਾਂ, ਉਸ ਦੇ ਉੱਪਰ ਕਲਿੱਕ ਕਰੋ, ਫਿਰ ਲੌਕ U I D ਵਿਕਲਪ ਚੁਣੋ। ਇਸ ਤੋਂ ਬਾਅਦ ਆਧਾਰ ਸੇਵਾਵਾਂ ਸੈਕਸ਼ਨ ਤੇ ਜਾਓ ਅਤੇ ਆਧਾਰ ਲੌਕ ਅਨਲੌਕ ਦੇ ਉੱਤੇ ਕਲਿੱਕ ਕਰੋ, ਫਿਰ ਲੌਕ U I D ਵਿਕਲਪ ਚੁਣੋ। ਹੁਣ ਆਪਣਾ ਆਧਾਰ ਨੰਬਰ, ਪੂਰਾ ਨਾਮ ਅਤੇ ਪਿੰਨ ਕੋਡ ਦਰਜ ਕਰੋ। ਉਸ ਤੋਂ ਬਾਅਦ ਫਿਰ O T P ਭੇਜੋ ਬਟਨ ਦੇ ਉੱਪਰ ਕਲਿੱਕ ਕਰਨਾ ਹੈ, ਸੈਂਡ O T P ਤੇ ਕਲਿੱਕ ਕਰਨਾ ਹੈ। ਇਸ ਤੋਂ ਬਾਅਦ ਪ੍ਰਾਪਤ ਹੋਇਆ O T P ਦਰਜ ਕਰੋ ਅਤੇ ਫਿਰ ਸਬਮਿਟ ਕਰੋ। ਇਸ ਪ੍ਰਕਿਰਿਆ ਰਾਹੀਂ ਆਧਾਰ ਨੂੰ ਜੋ ਹੈ ਤੁਸੀਂ ਅਨਲੌਕ ਕਰ ਸਕਦੇ ਹੋ। ਤੁਸੀਂ ਇਸ ਨੂੰ ਆਪਣਾ ਆਧਾਰ ਕਾਰਡ ਨੂੰ ਸੁਰੱਖਿਆ ਦੇ ਲਈ ਪ੍ਰਯੋਗ ਕਰ ਸਕਦੇ ਹੋ। ਕਿਸੇ ਗਲਤ ਹੱਥਾਂ ਵਿੱਚ ਵੀ ਜੇ ਆ ਜਾਂਦਾ ਹੈ ਤਾਂ ਤੁਹਾਡਾ ਆਧਾਰ ਕਾਰਡ ਹੁਣ ਲੌਕ ਹੈਗਾ। ਇਸ ਪ੍ਰਕਿਰਿਆ ਰਾਹੀਂ ਆਧਾਰ ਕਾਰਡ ਨੂੰ ਵੀ ਅਨਲੌਕ ਕੀਤਾ ਜਾ ਸਕਦਾ ਹੈ। ਤਾਂ ਸਕਰੀਨ ਦੇ ਉੱਪਰ ਵੈਬਸਾਈਟ ਦਿਖਾਈ ਜਾ ਰਹੀ ਹੈ। ਤਾਂ ਇਹ ਜਿਹੜੀ ਧੋਖਾਧੜੀ ਤੁਹਾਡੇ ਨਾਲ ਹੋ ਸਕਦੀ ਹੈ, ਇਸ ਦੇ ਨਾਲ ਕੋਈ ਵੀ ਗਲਤ ਕੰਮ ਹੋ ਸਕਦਾ ਹੈ, ਤੁਸੀਂ ਜੇਲ੍ਹ ਵੀ ਜਾ ਸਕਦੇ ਹੋ। ਕਿਸੇ ਤਰੀਕੇ ਦਾ ਜੋ ਗਲਤ ਨਾਮ, ਜੋ ਝੂਠਾ ਨਾਮ ਤੁਹਾਡੇ ਉੱਪਰ ਪੈ ਸਕਦਾ ਹੈ, ਬਾਇਓਮੈਟ੍ਰਿਕ ਦੀ ਗਲਤ ਪਛਾਣ ਕਰਵਾਈ ਜਾ ਸਕਦੀ ਹੈ, ਇਸ ਦੇ ਰਾਹੀਂ ਨਾਮ ਜਿਹੜਾ ਹੈ ਗਲਤ ਤੁਹਾਡਾ ਕੋਈ ਆਇਡੈਂਟੀਫਾਈ ਕਰਵਾ ਸਕਦਾ ਹੈ ਇਸ ਦੇ ਰਾਹੀਂ। ਤਾਂ ਆਪਣਾ ਲੌਕ ਕਰਨਾ ਜ਼ਰੂਰੀ ਹੈ ਆਧਾਰ ਕਾਰਡ। ਤਾਂ ਇਸ ਨੂੰ ਹਰ ਇੱਕ ਦੇ ਨਾਲ ਜਲਦੀ ਜਲਦੀ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਜ਼ਰੂਰੀ ਖਬਰ ਸਾਹਮਣੇ ਆਈ ਹੈ। ਤਾਂ ਇਸ ਤਰੀਕੇ ਦੀ ਵਧੇਰੀ ਅਪਡੇਟਸ ਲਈ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਡੇਲੀ ਪੋਸਟ ਪੰਜਾਬੀ।